ਗੁਰਦਾਸਪੁਰ ਦੇ ਪਿੰਡ ਕੋਟਲੀ ਸ਼ਾਹਪੁਰ ਦਾ ਨੌਜਵਾਨ ਰਮਨਦੀਪ ਸਿੰਘ, ਜੋ ਪੰਜ ਸਾਲ ਪਹਿਲਾਂ ਚੰਗੇ ਭਵਿੱਖ ਦੀ ਭਾਲ ਵਿੱਚ newzeland ਗਿਆ ਸੀ, ਜਿਸ ਦਾ ਅੱਠ ਦਿਨ ਪਹਿਲਾਂ ਇੱਕ ਪਾਰਕ ਵਿੱਚ ਡਿਊਟੀ ਦੌਰਾਨ ਸ਼ਰਾਬ ਦੇ ਨਸ਼ੇ ਵਿੱਚ ਦੋ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਉਸ ਦੀ ਮ੍ਰਿਤਕ ਦੇਹ ਅੱਜ ਉਸ ਦੇ ਪਿੰਡ ਪਹੁੰਚੀ ਹੈ। ਉਸ ਦਾ ਅੰਤਿਮ ਸੰਸਕਾਰ ਉਸ ਦੇ ਪਿਤਾ ਧੰਨਾ ਸਿੰਘ ਅਤੇ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਹੈ। ਬਾਰਾਂ ਜਮਾਤ ਪਾਸ ਕਰਨ ਤੋਂ ਬਾਅਦ ਉਹ ਦੋ ਹਜ਼ਾਰ ਅਠਾਰਾਂ ਵਿੱਚ newzeland ਚਲਾ ਗਿਆ ਅਤੇ ਉੱਥੇ ਇੱਕ ਕੰਪਨੀ ਵਿੱਚ ਬਤੌਰ ਸਿਕਿਉਰਿਟੀ ਗਾਰਡ ਕੰਮ ਕਰਦਾ ਸੀ। ਕੱਲ੍ਹ ਹੀ ਉਸਦੇ ਇੱਕ ਦੋਸਤ ਨੂੰ ਫੋਨ ਰਾਹੀਂ ਸੂਚਨਾ ਮਿਲੀ ਸੀ ਕਿ ਰਮਨਦੀਪ ਸਿੰਘ ਦੀ ਮੌਤ ਹੋ ਗਈ ਹੈ ਅਤੇ ਇੱਕ ਪਾਰਕ ਵਿੱਚ ਮੌਤ ਹੋ ਗਈ ਹੈ।
ਗਾੜੀ ਹੱਥ ਜੋੜ ਕੇ newzeland ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਜਿੱਥੋਂ ਤੱਕ ਵੀ ਮੀਡੀਆ ਰਾਹੀਂ ਸਾਡੀ ਆਵਾਜ਼ ਪਹੁੰਚ ਰਹੀ ਹੈ, ਕਿ ਸਾਡੇ ਅ, ਅੱਥਰੂਆਂ ਦਾ ਮੁੱਲ ਪਾਇਆ ਜਾਏ। ਜਿਹੜੇ ਵੀ ਦੋਸ਼ੀ ਨੇ, ਜਿਨ੍ਹਾਂ ਨੇ ਸਾਡੇ ਬੱਚੇ ਨੂੰ, ਮੇਰੇ ਵੀਰ ਨੂੰ ਹੱਥ ਲਾਇਆ ਹੈ, ਉਹਨਾਂ ਨੂੰ ਮੇਰੀ ਅ, ਸਰਕਾਰ ਦੇ ਗਾੜੀ ਬੇਨਤੀ ਹੈ ਵੀ ਸਖਤ ਦੇ ਸਖਤ newzeland ਸਰਕਾਰ ਦੇ ਕਾਨੂੰਨ ਮੁਤਾਬਕ ਸਖਤ ਸਜ਼ਾ ਦਿੱਤੀ ਜਾਵੇ। ਔਰ ਕੇਵਲ ਪੱਚੀ ਸਾਲ ਦਾ ਬੱਚਾ ਜਿਹੜਾ ਵਾ, ਉਹਨੂੰ ਅਸੀਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਤੇ ਆਪਣਾ ਉਹ ਰੋਜੀ ਰੋਟੀ ਵਾਸਤੇ, ਵਧੀਆ ਫਿਊਚਰ ਵਾਸਤੇ ਗਿਆ ਵਾ। ਤੇ ਕੀ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਭਾਵੇਂ ਇਹ ਪੰਜਾਬ ਦੀ ਸਰਕਾਰ ਹੈ ਜਾਂ ਭਾਰਤ ਦੀ ਸਰਕਾਰ ਹੈ ਜਾਂ ਫਿਰ newzeland ਦੀ ਸਰਕਾਰ ਹੈ, ਕਿ ਇਸ ਫੌਜੀ ਵੀ, ਅਹ, ਸਾਡੇ ਚਾਚਾ ਜੀ ਨੇ ਦੋ ਨੌਕਰੀਆਂ ਫੌਜ 'ਚ ਕੀਤੀਆਂ, ਸਾਰੀ ਜ਼ਿੰਦਗੀ ਇਹਨਾਂ ਨੇ ਖੜੇ ਹੋ ਕੇ ਡਿਊਟੀ ਕੀਤੀ ਹੈ, ਬਰਫਾਂ ਵਿੱਚ, ਪਹਾੜਾਂ ਵਿੱਚ ਗੋਡੇ ਰਗੜੇ ਨੇ, ਤੇ ਪੱਚੀ ਲੱਖ ਲਾ ਕੇ ਇਹ ਸਰਦਾਰ ਧੰਨਾ ਸਿੰਘ ਆਪਣੇ ਬੱਚੇ ਨੂੰ newzeland ਭੇਜਦਾ ਹੈ ਤੇ ਬੱਚਾ ਉੱਥੇ ਡਿਊਟੀ ਕਰ ਰਿਹਾ ਹੈ ਤੇ ਬੱਚੇ ਨੂੰ ਅ, ਅੰਗ- ਗੋਰੇ ਆਉਂਦੇ ਨੇ ਤੇ ਆਣ ਕੇ ਗੋਲੀਆਂ ਮਾਰ ਕੇ ਜਾਂ ਕਤਲ ਜਿੱਦਾਂ ਵੀ ਕੀਤਾ, ਉਹ ਉਹ ਕਤਲ ਕਰ ਜਾਂਦੇ ਨੇ। ਉਹਦਾ ਜਵਾਬਦੇਹ ਕੌਣ ਹੈ? ਮੇਰੀਆਂ ਸ- ਪੰਜਾਬ ਦੀ ਸਰਕਾਰ ਨੂੰ ਤੇ ਦੇਸ਼ ਦੀ ਸਰਕਾਰ ਨੂੰ ਤੇ newzeland ਸਰਕਾਰ ਨੂੰ ਬੇਨਤੀ ਹੈ ਵੀ ਸਾਡਾ ਮਰਿਆ, ਸਾਡਾ ਦਿਲ ਰੋ ਰਿਹਾ, ਸਾਡਾ ਸਾਰਾ ਪਿੰਡ ਰੋ ਰਿਹਾ ਤੇ ਹੱਥ ਜੋੜ ਕੇ ਬੇਨਤੀ ਹੈ, ਜੋ ਸਾਡੇ ਨਾਲ ਹੋਇਆ ਉਹ ਕਿਸੇ ਨਾਲ ਨਾ ਹੋਵੇ। ਅਸੀਂ ਸਾਰਿਆਂ ਦੀ ਸੁੱਖ ਮੰਗਦੇ ਹਾਂ, ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ। ਗੁਰੂ ਨਾਨਕ ਦਾ ਮਿਸ਼ਨ ਜਿਹੜਾ ਸਰਬੱਤ ਦੇ ਭਲੇ ਦਾ ਵਾ, ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਤੁਹਾਡੀਆਂ ਵੋਟਾਂ ਜਿਹੜੀਆਂ ਨੇ, ਉਹ ਵੋਟਾਂ ਦੇ ਨਾਲ ਤੁਸੀਂ ਇਹ ਨਾ ਆਖਿਆ ਕਰੋ ਵੀ ਅਸੀਂ ਵੋਟਾਂ ਇਕੱਠੀਆਂ ਕਰੀਏ, ਸਾਡੇ ਅੱਥਰੂਆਂ ਦਾ ਮੁੱਲ ਪੈਣਾ ਚਾਹੀਦਾ ਹੈ। newzeland ਸਰਕਾਰ ਨੂੰ ਬੇਨਤੀ ਹੈ, ਮਿਸਾਲੀ ਸਜ਼ਾ ਦਿਓ। ਮਾਵਾਂ ਦੇ ਪੁੱਤ ਜਦੋਂ ਭੇਜੇ ਜਾਂਦੇ ਨੇ, ਮਾਵਾਂ ਜਾਣਦੀਆਂ ਨੇ ਜਾਂ ਉਹ ਪਿਤਾ ਜਾਣਦਾ ਤੇ ਜਾਂ ਪਿੰਡ ਵਾਲੇ ਜਾਣਦੇ ਨੇ। ਸਾਡਾ ਦਿਲ ਰੋ ਰਿਹਾ, ਅਸੀਂ ਦੁਖੀ ਹਾਂ। ਤੇ ਮੇਰੀ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਵੀਰ ਨੂੰ ਹੱਥ ਲਾਇਆ, ਰਮਨਦੀਪ ਸਿੰਘ ਨੂੰ ਹੱਥ ਲਾਇਆ, ਕਤਲ ਕੀਤਾ, ਸਾਨੂੰ ਸਰਕਾਰ ਜਵਾਬ ਦੇ, ਸਾਨੂੰ ਮੀਡੀਆ ਰਾਹੀਂ ਜਵਾਬ ਦੇ, ਜਾਂ ਅਸੀਂ newzeland ਸਰਕਾਰ ਤੱਕ ਪਹੁੰਚ ਕਰਾਂਗੇ। ਜਿੱਥੋਂ ਤੱਕ ਸਾਨੂੰ ਜਾਣਾ ਪਵੇ ਅਸੀਂ ਜਾਵਾਂਗੇ। ਜਿੰਨਾ ਚਿਰ ਸਾਡੇ ਵਿੱਚ ਸਾਹ ਚੱਲਦੇ ਨੇ, ਅਸੀਂ ਕਾਨੂੰਨੀ ਲੜਾਈ ਜ਼ਰੂਰ ਲੜਾਂਗੇ। ਇਹ ਮੈਂ ਬੇਨਤੀ ਕਰਨੀ ਚਾਹੁੰਦਾ। ਹਾਂਜੀ।
ਇਹ ਜੀ ਅਠਾਰਾਂ ਤਰੀਕ ਨੂੰ ਹੋਈ ਸੀ ਉਧਰ, ਮਤਲਬ ਰਾਤ ਪਾਰਕ ਦੀ ਡਿਊਟੀ, ਸਿਕਿਉਰਿਟੀ ਦੀ ਡਿਊਟੀ ਕਰਦਾ ਸੀ ਬੱਚਾ ਮੇਰਾ। ਦੋ ਹਜ਼ਾਰ ਅਠਾਰਾਂ 'ਚ ਗਿਆ ਸੀ, ਪੰਜ ਸਾਲ ਹੋ ਗਏ ਜੀ। ਬਹੁਤ ਵਧੀਆ ਉੱਥੇ ਮਤਲਬ ਆਪਣਾ ਉਹਦਾ ਰੁਜ਼ਗਾਰ ਚੱਲ ਰਿਹਾ ਸੀ।
ਰਾਤ ਉਧਰ ਦੇ ਮਤਲਬ ਬਾਰਾਂ ਵਜੇ ਹੀ ਤੇ ਪਾਰਕ ਲਾਓ ਕਰਦਾ ਹੁੰਦਾ ਸੀ ਡੇਲੀ ਡੇਲੀ, ਮਤਲਬ ਪਾਰਕ ਲਾਓ ਕਰਦਾ ਸੀ ਤੇ ਉਹ ਉਧਰ ਕੋਈ ਚਾਰ ਪੰਜ ਆਦਮੀ ਉਧਰ ਦੇ ਹੀ ਪੀ ਰਹੇ ਸੀ। ਉਧਰ ਕੋਈ ਉਧਰ ਪਾਰਕ 'ਚ ਬੈਠ ਕੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਜਾਓ, ਮੈਂ ਹੁਣ ਗੇਟ ਲਾਓ ਕਰਨੇ ਆ ਤੇ ਮੈਂ ਟਾਈਮ ਹੋ ਗਿਆ। ਬਸ ਇੰਨੇ ਤੇ ਬੋਲਣ 'ਤੇ ਉਹਨਾਂ ਨੇ ਬੱਚੇ ਤੇ ਅਟੈਕ ਕਰਤਾ ਵਾ। ਬੱਚੇ ਦੇ ਸਿਰ 'ਤੇ ਕੁਛ ਮਾਰਿਆ, ਕੋਈ ਛਾਤੀ 'ਚ ਕੁਛ ਮਾਰਿਆ ਤੇ ਬੱਚਾ ਤਾਂ ਉੱਧਰ ਹੀ ਮਤਲਬ ਉਸੇ ਜਗ੍ਹਾ ਹੀ ਪੂਰਾ ਹੋ ਗਿਆ। ਉਸ ਤੋਂ ਬਾਅਦ ਪੁਲਿਸ ਨੂੰ ਮਤਲਬ ਦੋ ਤਿੰਨ ਘੰਟੇ ਬਾਅਦ ਉੱਧਰ ਪਤਾ ਲੱਗਾ। ਫਿਰ ਉਸ ਤੋਂ ਬਾਅਦ ਪੁਲਿਸ ਨੇ ਅੱਗੇ ਦੱਸਿਆ, ਆਪਣੇ ਦੋਸਤ ਸੀ ਉੱਥੇ ਰ- ਰਹਿੰਦੇ, ਉਹਨਾਂ ਨੇ ਫਿਰ ਅੱਗੇ ਇੱਧਰ ਦੋਸਤ ਸੀ ਕੋਈ ਉਹਦਾ ਨਾਂ ਰਹਿ ਗਿਆ ਸੀ, ਉਹਨੂੰ ਫੋਨ ਕੀਤਾ ਉਹਨੇ। ਫਿਰ ਉਹਨਾਂ ਨੇ ਸਾਡੇ ਘਰੇ ਫੋਨ ਕੀਤਾ ਜੀ, ਮੈਂ ਤਾਂ ਬਾਹਰ ਸੀ। ਤੇ ਉਸ ਤੋਂ ਬਾਅਦ ਫਿਰ ਇੱਧਰ ਦੋ ਮੈਂ ਅਠਾਰਾਂ ਤਰੀਕ ਨੂੰ ਅੱਠ ਵਜੇ ਸਾਨੂੰ ਘਰੇ ਪਤਾ ਲੱਗਾ। ਫਿਰ ਇਹਨਾਂ ਮੈਨੂੰ ਵੀ ਦੱਸਿਆ ਤੇ ਮੈਂ ਵੀ ਬਾਹਰ ਤੋਂ ਆਇਆ। ਬਾਕੀ
ਅੱਜ ਕਿੰਨੇ ਦਿਨਾਂ ਬਾਅਦ ਬਾਡੀ ਘਰ ਆਈ ਇਹਦਾ ਲੱਕੜ ਲੱਭ ਤੁਸੀਂ?
ਅ- ਅੱਠ ਦਿਨਾਂ ਬਾਅਦ ਆਈ ਜੀ। ਤੇ ਸ- ਕੱਲਾ ਕੱਲਾ ਬੱਚਾ ਸੀ ਜੀ ਸਾਡਾ, ਬੜੀ ਮਤਲਬ ਮਿਹਨਤ ਨਾਲ ਭੇਜਿਆ ਸੀ ਬਾਹਰ, ਮਤਲਬ ਪੈਸਾ ਲਾ ਕੇ ਕਿ ਆਪਣਾ ਭਵਿੱਖ ਵਧੀਆ ਉੱਧਰ, ਮਤਲਬ ਵਧੀਆ ਜ਼ਿੰਦਗੀ ਗੁਜ਼ਾਰੇਗਾ। ਪਰ ਇਹ ਸਰਕਾਰਾਂ ਦੀ ਬਹੁਤ ਅਣਗਹਿਲੀ ਆ, ਮਤਲਬ ਕੋਈ ਜਵਾਬ ਨਹੀਂ ਮੰਗਦੇ ਉਹਨਾਂ ਤੋਂ। ਬੱਚਾ ਆ ਜਾਂਦਾ ਬਸ, ਕੋਈ ਪੁੱਛਣਾ ਤਾਂ ਚਾਹੀਦਾ ਕਿਉਂ, ਸਾਡੇ ਬੱਚੇ ਦੀ ਕੀ ਗਲਤੀ ਸੀ, ਕਿਹੜੀ ਗਲਤੀ ਕਰਕੇ ਮਾਰਿਆ ਉਹਨਾਂ ਨੇ।